ਜੀ ਦੋਸਤੋ, ਕੀ ਹਾਲ ਚਾਲ ਆ? ਸੈੱਟ ਹੋ? ਆ ਲੈ ਵੀ ਆਪਾਂ ਅੱਜ ਕਰਤਾ ਆਪਣੀਆਂ ਛਤਰੀਆਂ ਨੂੰ ਰੰਗ। ਮੁੰਡੇ ਆਏ ਸੀ ਆਪਣੇ ਕੋਲੇ, ਆਪਣੇ ਅੱਜ ਆਪਣੀਆਂ ਛਤਰੀਆਂ ਨੂੰ ਕੀਤਾ ਰੰਗ। ਤੇ ਇੱਧਰ ਬਾਈ ਉਹਨੇ ਫਿਰ ਉਹ ਜਾਲ ਨੂੰ ਕਰਨਾ ਜਿਹੜਾ ਪਿਆ ਆ, ਇਹਨੂੰ ਵੀ ਦੋ ਰੰਗਾ ਰੰਗ ਕਰਨਾ ਆ।
ਐ ਗੌਰ ਨਹੀਂ ਇੱਧਰ
ਜਿਹੋ ਜਿਹੀ ਛਤਰੀ ਬਣਾ ਦੇਣੀ ਆ ਰੰਗ ਤੇ ਉਹੋ ਜਿਹੀ ਇਹ ਬਣਾ ਦੇਣਾ ਆ ਜਾਲ। ਫਿਰ ਉਹ ਵੱਡੇ ਜਾਲ ਨੂੰ ਕਰਨਾ ਕਬੂਤਰਾਂ ਵਾਲੇ ਨੂੰ, ਜਿਹੜਾ ਖੁੱਡਿਆਂ ਮੂਹਰੇ ਲੱਗਿਆ ਹੋਇਆ ਆ।
ਆਹ ਜਿਹਾ ਲੱਗਾ ਆ
ਉਹ ਤੋਂ ਬਾਅਦ ਫਿਰ ਮੁੰਡੇ ਆਹ ਕਰੀ ਜਾਂਦੇ ਛਤਰੀਆਂ ਨੂੰ ਰੰਗ।
ਬਾਹਲੇ ਘੈਂਟ ਨੇ ਜੇ ਤੈਨੂੰ ਦਿਖਾ ਦਿੰਦਾ ਮੈਂ, ਉਹ ਬਾਹਲਾ ਬਾਹਲਾ ਨਰੇ ਹੀ ਨੇ।
ਮੁੰਡੇ ਦੀ ਸਮੈਲ ਦੇਖ ਇਹਦੀ।
ਕੋਈ ਫਰੋਜਾ ਬੈਠਾ, ਕੋਈ ਚਿੱਟਾ ਬੈਠਾ, ਕਿਸੇ ਦੇ ਰੰਗ ਬਦਲਿਆ ਗਾ, ਕਦੇ ਕਿਵੇਂ ਆ।
ਲੈ ਵੀ ਕੰਮ ਪੂਰਾ ਜ਼ੋਰਾਂ ਤੇ ਆਪਣਾ। ਕਿੰਨੀਆਂ ਰਹਿ ਗਈਆਂ ਛਤਰੀਆਂ ਮੁੰਡਿਓ?
ਵਾਹੀ ਇੱਕ।
ਲਾਸਟ ਆ,
ਹਾਂ।
ਅਜੇ ਉੱਤੇ ਦੂਜਾ ਕਰਨਾ।
ਹੋਰ ਕਰਨਾ ਇੱਕ ਹਾਲੇ, ਇੱਕ ਤੋਂ ਇੱਕ ਕੋੜ ਹੋਰ ਮਾਰਨਾ ਉੱਤੇ ਦੀ।
ਹਾਂ,
ਇੱਕ ਹੀ ਅਸੀਂ ਕੱਪੜਾ ਹੀ ਲਾਉਣਾ ਛਤਰੀਆਂ ਦੇ, ਦੋ ਰੰਗ ਹੀ ਮਾਰ ਰੰਗ ਨਾਲ ਹੀ ਕੰਮ ਚਲਾਉਣਾ ਆ,
ਅੱਡਾ ਲੱਗਾ ਔਖੀ ਬੈਠਾ ਨੇ।
ਅਲੱਗ ਤੋਂ ਸਕੀਮ ਚਲਾਉਣੀ ਆ ਛਤਰੀਆਂ ਦੀ, ਰੰਗ ਦੀ ਕੱਪੜਾ ਹੀ ਲਾਉਣਾ ਇੱਕ ਹੀ।
ਬਾਈ ਵੀ ਦਿਖਾ ਦੇ ਜਿਹਨੇ ਜਿਹਨੇ ਕਰਾਉਣਾ ਰੰਗ।
ਸਾਡਾ ਉਸਤਾਦ ਜੀ ਦਿਖਾ ਦੇ ਇੱਧਰ।
ਉਹ ਬੈਠਾ ਬਾਈ ਦਾ ਉੱਲੇ ਆ, ਉਹਦੇ ਗੋਪੀ ਦੇ ਉੱਲੇ ਆ ਬਾਈ ਦਾ। ਬਾਈ ਨਹੀਂ ਦਿਖਾਉਣਾ ਹਾਲੇ, ਬਾਈ ਦਾ ਲੁਕੋ ਕੇ ਰੱਖਿਆ ਹੋਇਆ ਸੀ, ਉਹਦਾ ਮੌਕੇ ਤੇ ਦਿਖਾਵਾਂਗੇ। ਠੀਕ ਆ ਜੀ,
ਬਾਈ ਸਾਡਾ ਕੱਬਾ ਹੈ।
ਬਾਈ ਦਾ ਕੱਬਾ ਵਾਲਾ ਆ। ਕਰ ਦੋ ਕਰ ਦੋ,
ਜਾ ਕੇ ਉਹ ਅਮਰਤ ਕੋਲੇ ਵੀ ਉਹਨੇ ਅੰਗਰੇਜ਼ ਦੇ ਬੱਚੇ ਹੀ ਬਣਾਏ ਆ, ਦੇਖ ਕੇ ਆਇਆ ਤੂੰ? ਲੱ ਉਹ ਅੜਦੀ ਅੰਗਰੇਜ਼ ਦੇ ਬੱਚਾ ਹੋਰ ਹੀ
ਲੈ ਉਹ ਮਿੱਤਰਾ।
ਕਿਸੇ ਦੀਆਂ ਕਾਂਤਾਂ ਕੱਢਦੀਆਂ, ਕਿਸੇ ਦਾ ਸਿਰ ਕੱਢਤਾ।
ਹੋ ਗਈ।
ਹਾਂਜੀ।
ਮੈਨੂੰ ਉਹਨਾਂ ਨੇ ਦੱਸਿਆ ਸੀ ਉਹਦੇ ਪਰਲੀ ਸਾਈਡ ਹੁੰਦੀ ਸੀ ਇੱਧਰ
ਤਿੰਨ ਆ ਪਈਆਂ ਨੇ, ਇੱਕ ਆਹ
ਬੁਰਸ਼ ਮਾਰਨ ਤਾਂ ਹਾਂ ਜੀ।
ਲਾਲ ਤੇ ਕਾਲਾ ਰੰਗ ਕਰਨਾ, ਡੱਬੀ ਪਾਉਣੀ ਇਹਦੇ ਤੇ।
ਇੱਥੇ ਤਾਂ ਦੀ ਬੁਰਛਾ ਐ ਲੱਗ ਮਨ ਕੰਮ ਦੋਨੇ
ਡੱਬੀ ਪਾਉਣੀ ਆ ਲਾਲ ਗਏ ਰੰਗ ਦੀ।
ਹਾਂ, ਲਾਲ ਕਾਲੇ ਰੰਗ ਦੀ।
ਐ ਹੱਸਦਾ ਹੈ।